ਕੰਮ ਛੱਡ ਕੇ ਲਾਈਨ ਮੈਂ ਬੈਠ ਕੇ ਦੇਖਣੇ ਨੂੰ।
ਯਾਰ ਲੱਗ ਗਿਆ ਉਹਨੇ।
ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਚੱਲਦੇ ਹੁਣ ਲੰਗਰ ਵਾਲੀ ਜਗ੍ਹਾ ਤੇ।
ਸਾਫ ਹੋਈ ਰਹੀ ਸਾਫ।
ਤੇ ਆਪਣਾ ਲੰਗਰ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੁੰਦਾ ਤੇ ਜਮਾ ਸਾਹਮਣੇ ਹੋਊਗਾ, ਖੰਡਾ ਚੌਂਕ ਦੇ ਸਾਹਮਣੇ।
ਨਿਆਣੇ ਨੂੰ ਅੱਜ।
ਤੇ ਅੱਜ ਪੂਰਨਮਾਸ਼ੀ ਤੇ ਸੰਗਰਾਂਦ ਇਕੱਠੀ ਅੱਜ ਬਈ। ਤੇ ਪਹੁੰਚ ਗਏ।
ਹੈਂ?
ਤੇ ਸਕੂਲਾਂ ਵਾਲੇ ਨਿਆਣੇ ਵੀ ਆਏ ਬਈ ਮੱਥਾ ਟੇਕਣ। ਹੁਣ ਕਰਨੀ ਸਫਾਈ, ਜੇਸੀਬੀ ਬੁਲਾਈ ਐ, ਐਂਗਲ ਉਂਗਲ ਜੇ ਤਾਂ ਤਾਰ ਦੇ ਤੇ ਮਿਲਦੇ ਆ ਫਿਰ।
ਬਾ ਬਣ ਗਿਆ ਹੁਣ ਤੇ ਤਰ੍ਹਾਂ ਸਾਫ ਹੀ ਹੋ ਗਈ।
ਲੱਗੇ ਵੀ ਐਂਗਲ ਕਸਣ ਤੇ ਐਂਗਲ ਕੱਸ ਕੇ ਉਹਦੇ ਬਾਅਦ ਪਾਣੀਆਂ ਫਿਰ ਟੀਨਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਨਾਲ ਦੀ ਨਾਲ। ਤੇ ਬਈ ਐਂਗਲ ਦਾ ਕੱਸ ਹੋ ਗਏ, ਇਹ ਰਹਿ ਗਈਆਂ ਟੀਨਾਂ ਪਾਣੀਆਂ। ਤੇ ਕਿੱਧਰ ਬਾਥਰੂਮ ਦਾ ਸਿਸਟਮ ਕਰਨਾ ਹੈਗਾ ਤੇ ਖੱਡਾ ਪਟਾਣਾ, ਜੇਸੀਬੀ ਨੇ ਆਣਾ ਹਲੀ। ਬਾਕੀ ਲੱਗੀਆਂ ਹਲੀ ਟੀਨਾਂ ਪਾਣ ਤੇ ਫਿਰ ਇਹਨਾਂ ਕੀ ਵੀ ਰਹਿ ਗਈਆਂ, ਚਕਾ ਦੇਣੀਆਂ ਜਾਂ ਲੰਗਰ ਲੈ ਕੇ ਆਉਂਗੇ। ਬਾਕੀ ਲੱਗਿਆ ਟਰੈਕਟਰ ਇੱਧਰ ਨੂੰ ਘੁਮਾਉਣ ਤੇ ਉਹ ਕੰਧ ਤੱਕ ਆਪਣੀ ਲੰਗਰੀ ਜਗ੍ਹਾ ਤੇ ਉਸ ਤੇ ਪਰਾਂ ਤੰਬੂ ਲੱਗਣਾ, ਬਾਕੀ ਇੱਧਰ ਟਰਾਲੀਆਂ ਲੱਗ ਜਾਣੀਆਂ। ਤੇ ਬਈ ਅੱਧੀਆਂ ਕੁ ਪੈ ਗਈਆਂ ਟੀਨਾਂ, ਅੱਧੀਆਂ ਕੁ ਰਹਿ ਗਈਆਂ। ਤੇ ਟਰੈਕਟਰ ਕਰਦੇ ਗਾਹਾਂ ਦੇ ਖੱਡਾ ਵੀ ਪੱਟ ਲਿਆ ਜੇਸੀਬੀ ਵਾਲਾ, ਜਿਹੜਾ ਬਾਥਰੂਮਾਂ ਨੂੰ ਪੱਟਣਾ। ਬਾਕੀ ਕਰਦੇ ਆ ਕੰਮ ਜੇ ਅੱਜ ਰਸ਼ ਬਹੁਤ ਹੈ ਤੇ ਜਾਮ ਹੀ ਲੱਗਿਆ ਪਿਆ ਸਿਰੇ ਤੱਕ।
ਹੁਣ ਆਪ ਸੈੱਟ ਕਰੋ ਇੱਧਰ। ਓਏ ਇੱਕ ਇੱਥੋਂ ਇੱਧਰੇ ਮਾਰਦੇ ਕਰੋ, ਉੱਧਰੇ ਮਾਰਦੇ ਕਰੋ, ਮੈਂ ਖਲਾਰਾ ਕਰੀ ਜਾਇਓ।
ਉੱਡ ਗਏ ਟੀਨਾਂ ਪਾਉਂਦੇ ਪਾਉਂਦੇ ਇੱਧਰ ਲੈਣ ਮੈਂ ਬੈਠ ਕੇ ਦੇਖਣੇ ਨੂੰ। ਤੇ ਲੱਗੇ ਆ ਪੈਪ ਜੇ ਗੇਰਨ। ਉਹ ਵੀ ਦੇ ਬਸ ਠੀਕ ਹੈ।
ਹੁਣ ਚਲੇ ਤੇ ਪ੍ਰਸ਼ਾਦਾ ਛਕਣ, ਤੇ ਜਾਮ ਹੀ ਬਹੁਤ ਹੈ ਬਈ, ਬਹੁਤ ਰਸ਼ ਹੈ। ਮੇਨ ਗੇਟ ਤੇ ਲੈ ਗਿਆ ਬਈ, ਬੜੇ ਗੁਰਦੁਆਰੇ ਸਾਹਿਬ ਤੱਕ ਹੈ। ਤੇ ਚੱਲਦੇ ਹਾਂ। ਲੋ ਬਈ, ਸੱਤ ਕੁ ਵੱਜ ਗਏ ਤੇ ਹਲੇ ਵੀ ਕੰਮ ਚੱਲ ਰਿਹਾ, ਬਾਥਰੂਮ ਬਣਾ ਰਹੇ ਤੇ। ਤੇ ਬਾਕੀ ਟੀਨਾਂ ਵੀ ਪਾ ਰਹੀਆਂ ਹਲੀ, ਥੋੜੀ ਜਿਹੀ ਰਹੀ ਵੀ ਦੀਆਂ।
ਜਿਹੜਾ ਤੋਰਿਆ ਵਾ ਨਾ ਜੋ ਗੇੜਾ ਵਾ ਫੇਰ ਢਾਲ ਹੋ ਜੂ।
ਤੇ ਬਈ ਪਾ ਰਹੇ ਆ ਟੀਨਾਂ, ਹਲੀ ਵੀ ਚੱਲ ਰਿਹਾ ਕੰਮ, ਨੌ ਵੱਜ ਗਏ। ਤੇ ਉਧਰ ਬਾਥਰੂਮ ਆਗਾ ਵੀ ਕੰਮ ਚੱਲ ਰਿਹਾ। ਤੇ
ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਆਨੰਦ ਮਾਣੀਐ, ਸਤਿਗੁਰ ਹੋਏ ਦਿਆਲ ਤਾਂ ਆਨੰਦ।
ਲੋ ਤੇ ਹੋ ਗਏ ਬਾਥਰੂਮ ਵੀ ਤਿਆਰ, ਸ਼ੈੱਡ ਪੈ ਗਿਆ। ਤੇ ਬਾਕੀ ਤਿਆਰੀ ਹੈ ਹੁਣ ਘਰਾਂ ਦੀ। ਤੇ ਟੈਂਪੂ ਵੀ ਤਿਆਰ ਹੈ, ਜਿਹੜੀਆਂ ਇੱਟਾਂ ਰੋੜੇ ਤੇ ਬਜਰੀ ਦੀ ਤਾਰ ਦੀ। ਤੇ ਬਾਕੀ ਕਰਦੇ ਆਂ ਬਲੋਗ ਕੀ ਐਂਡਿੰਗ, ਤੇ ਫਿਰ ਆਉਂਦੇ ਆ ਹੁਣ ਲੰਗਰ ਲੈ ਕੇ ਬਾਈ ਤਰੀਕ ਨੂੰ। ਤੇ ਬਈ ਉਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਸਾਹਮਣੇ, ਤੇ ਬਈ ਆ ਖੰਡਾ ਚੌਂਕ ਆਂਦਾ ਜਿਹੜਾ, ਇਹ ਜਮਾ ਸਾਹਮਣੇ ਆਪਣਾ ਪਿੰਡ ਦਾ ਲੰਗਰ ਹੁੰਦਾ।
ਵੇਲਾ ਆ ਗਿਆ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨੀ।